ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਜਿਹੜਾ ਹੈ ਹਾਜੀਪੁਰ ਦੀ ਇਕਾਈ ਦੇ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਅ, ਜਿਹੜਾ ਦਸ ਵਜੇ ਤੋਂ ਲੈ ਕੇ ਠੀਕ ਦੋ ਵਜੇ ਤੱਕ ਚੱਲਿਆ ਹੈ, ਜਿਹਦੇ 'ਚ ਚਾਲੀ ਤੋਂ ਵੱਧ ਨੌਜਵਾਨਾਂ ਨੇ ਜਿਹੜਾ ਬਲੱਡ ਡੋਨੇਸ਼ਨ ਕੀਤਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਇਲਾਕੇ ਦੇ ਜਿਹੜੇ ਹੋਰ ਨੌਜਵਾਨ ਹੈ, ਲਗਾਤਾਰ ਕਈ ਸੋਸ਼ਲੀ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਆ, ਅਜਿਹੇ ਕੈਂਪ, ਅਜਿਹੇ ਅ, ਪ੍ਰੋਗਰਾਮਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ। ਜਿਨ੍ਹਾਂ ਨੇ ਅੱਜ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਹਿੱਸਾ ਪਾਇਆ ਹੈ, ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨਾਲ ਗਗਨਜੀਤ ਤਲਵਾੜੇ ਤੋਂ ਸੰਨੀ ਹੁਣੀ ਹੈ, ਜਿਹੜੇ ਲਗਾਤਾਰ ਯਤਨ ਕਰਦੇ ਆ ਬਲੱਡ ਡੋਨੇਸ਼ਨ ਕੈਂਪਾਂ ਦੇ ਇਸ ਖੇਤਰ ਦੇ ਵਿੱਚ। ਨਾਲ ਰਜੇਸ਼ ਭਾਜੀ ਹੈ, ਜਿਨ੍ਹਾਂ ਦੀ ਮਦਦ ਕਰਕੇ ਜਿਹੜੇ ਪੜਾਅ ਮਹੱਲੇ ਦੇ ਵਿੱਚ ਇਸ ਰਵਿਦਾਸ ਮੰਦਿਰ ਦੇ ਵਿੱਚ ਜਿਨ੍ਹਾਂ ਨੇ ਪ੍ਰੋ- ਪੂਰਾ ਪ੍ਰਬੰਧ ਕੀਤਾ ਬਲੱਡ ਡੋਨੇਸ਼ਨ ਕੈਂਪ ਦਾ, ਤੇ ਹੋਰ ਜਿਹੜੇ ਵੀ ਅ, ਨਾਲ ਪਿੰਡ ਦੇ ਜਿਹੜੇ ਸਾਥੀ ਆ, ਜਿਹਦਾ ਮਾਸਟਰ ਮੋਹਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਅਸੀਂ ਆਸ ਰੱਖਦੇ ਆ ਵੀ ਅਜਿਹੇ ਲੋਕ ਪੱਖੀ ਕੰਮਾਂ ਦੇ ਵਿੱਚ ਇਹ ਵੱਧ ਵੱਧ ਤੋਂ ਵੱਧ ਹਿੱਸਾ ਪਾਉਂਦੇ ਰਵਾਂਗੇ। ਤੇ ਲੋਕਾਂ ਨੂੰ ਖਾਸ ਕਰਕੇ ਅਪੀਲ ਕਰਦੇ ਆ ਵੀ ਲੋਕਾਂ ਦੇ ਅਜਿਹੇ ਲੋੜਵੰਦ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ, ਜਿਹੜੇ ਨੌਜਵਾਨ ਨਸ਼ੇ ਨਸ਼ੇ ਦੇ ਵਿੱਚ ਫਸੇ ਹੋਏ ਆ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਉਹਨਾਂ ਨੂੰ ਲਗਾਤਾਰ ਸੱਦਾ ਦਿੰਦੇ ਆ ਕਿ ਨਸ਼ੇ, ਬੇਰੁਜ਼ਗਾਰੀ, ਇਹਨਾਂ ਸਾਰੀ ਅਲਾਮਤਾਂ ਤੋਂ ਬਾਹਰ ਨਿਕਲ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣੋ ਤੇ ਲਗਾਤਾਰ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਓ ਤੇ ਅਜਿਹੇ ਲੋਕ ਪੱਖੀ ਕੰਮਾਂ ਦੇ ਵਿੱਚ ਹਿੱਸਾ ਪਾਉਂਦੇ ਰਹੋ। ਧੰਨਵਾਦ।